ਇਹਦੇ 'ਚ ਸਿਰਫ ਪੈਣਾ ਆਟਾ।
ਹਾਂਜੀ।
ਆ ਹੈਗੀ ਹੈ ਸ਼ੱਕਰ।
ਸ਼ੱਕਰ। ਜਦੋਂ ਤੱਕ ਕੇਕ ਬਣਦਾ ਜੀ, ਉਦੋਂ ਤੱਕ ਆਪਾਂ ਚਾਹ ਪੀਂਦੇ ਆ। ਜੇ ਟੁੱਥਪਿਕ ਸਾਫ਼ ਬਾਹਰ ਆ ਜਾਵੇ ਤਾਂ ਸਮਝੋ ਇਹ ਪੱਕਿਆ ਹੋਇਆ ਚੰਗੀ ਤਰ੍ਹਾਂ। ਦੇਖੋ ਕਿੰਨਾ ਸੌਫਟ ਬਣਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਵਲੌਗ ਸ਼ੁਰੂ ਕਰ ਰਹੇ ਹਾਂ ਜੀ ਕਿਚਨ ਤੋਂ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ jaggery cake. ਆਪਾਂ ਹੁਣ ਸ਼ੁਰੂ ਕਰਾਂਗੇ ਜੀ jaggery cake ਬਣਾਉਣਾ। ਕਿਆ ਕਿਆ ਪਏਗਾ ਇਹਦੇ 'ਚ?
ਇਹਦੇ 'ਚ ਸਿਰਫ ਪੈਣਾ ਆਟਾ।
ਹਾਂਜੀ।
ਆ ਹੈਗੀ ਹੈ ਸ਼ੱਕਰ।
ਸ਼ੱਕਰ। ਸ਼ੱਕਰ ਦੀ ਜਗ੍ਹਾ ਗੁੜ ਵੀ ਲੈ ਸਕਦੇ,
ਆ ਗੁੜ ਵੀ ਲੈ ਸਕਦੇ ਆ, ਪਰ ਭੰਨ ਕੇ, ਭੰਨ ਕੇ, ਹੂੰ ਚੂਰਾ ਕਰਕੇ।
ਪਿਘਲਾ ਕੇ, ਭੰਨ ਕੇ। ਠੀਕ ਹੈ।
ਆ ਹੈਗਾ ਦਹੀਂ, ਆ ਹੈਗਾ ਘੀ, ਦੇਸੀ ਘੀ, ਆ ਹੈਗਾ ਦੁੱਧ, ਆ baking powder, Baking soda ਤੇ ਆ ਵਨੀਲਾ ਐਸੈਂਸ, ਇਹ ਆਪਸ਼ਨਲ ਹੈ, ਅਗਰ ਹੈ ਤਾਂ ਪਾ ਲਓ, ਨਹੀਂ ਹੈ ਤਾਂ ਕੋਈ ਚੱਕਰ ਨਹੀਂ।
ਹੂੰ। ਦੇਸੀ ਘੀ। ਹਾਂਜੀ। okay. ਠੀਕ ਹੈ। ਠੀਕ ਹੈ।
ਆ ਆਪਣੇ ਕੋਲ ਥੋੜਾ ਜਿਹਾ ਕੋਕੋਆ ਪਾਊਡਰ ਵੀ ਪਿਆ ਸੀ, ਇਹ ਵੀ ਆਪਾਂ ਵਿੱਚ ਥੋੜਾ ਜਿਹਾ ਪਾ ਲਾਂਗੇ, ਥੋੜਾ ਕਲਰ ਐਡ ਹੋ ਜਾਂਦਾ।
ਵਿੱਚ ਐਡ ਕਰ ਲਾਂਗੇ।
ਆ ਹੈ ਜੀ ਆਪਣੇ ਬਦਾਮ।
ਆ ਗਏ ਜੀ ਬਦਾਮ। ਤੇ ਫਿਰ ਕਿੱਦਾਂ ਤਿਆਰੀ ਦਾ ਕਿਆ ਹਿਸਾਬ ਹੈ, ਕਿਵੇਂ ਕਰਦੇ?
ਬਸ ਆਹ ਤਿਆਰੀ ਹੈ ਜੀ, ਘਰ ਦੇ ਸਾਰੇ ਇੰਗਰੀਡੀਐਂਟਸ ਹੈ ਇਹਦੇ 'ਚ, ਤੇ ਬਸ ਆਪਾਂ ਸਟਾਰਟ ਕਰਦੇ ਹਾਂ ਬਣਾਉਣਾ।
ਹੂੰ। ਚਲੋ ਲਓ ਜੀ, ਸਟਾਰਟ ਕਰਦੇ ਹਾਂ ਹੁਣ ਆਪਾਂ ਆਪਣਾ jaggery cake ਰੈਡੀ ਕਰਦੇ ਹਾਂ ਜੀ, ਤੇ ਬਣਾ ਕੇ ਫਿਰ ਦੇਖਦੇ ਹਾਂ ਕਿਵੇਂ ਦਾ ਬਣਦਾ ਤੇ ਤੁਹਾਨੂੰ ਵੀ ਦਿਖਾਉਂਦੇ ਨਾਲ ਨਾਲ ਕਿਵੇਂ ਤਿਆਰ ਹੁੰਦਾ jaggery cake.
Jaggery cake ਬਣਾਉਣ ਲਈ ਸਭ ਤੋਂ ਪਹਿਲਾਂ ਇੱਕ ਕੌਲੀ ਆਟਾ ਤੇ ਅੱਧੀ ਤੋਂ ਜ਼ਿਆਦਾ ਕੌਲੀ ਸ਼ੱਕਰ ਦੀ ਪਾਵਾਂਗੇ। ਜਿੰਨੀ ਕੌਲੀ ਆਟੇ ਦੀ, ਉਸ ਤੋਂ ਥੋੜ੍ਹੀ ਜਿਹੀ ਘੱਟ ਸ਼ੱਕਰ, ਬਟ ਮੈਜ਼ਰਮੈਂਟ ਲਈ ਕੌਲੀ ਸੇਮ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਅੱਧਾ ਚਮਚ ਬੇਕਿੰਗ ਪਾਊਡਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਸਾਰੇ ਡਰਾਈ ਇੰਗਰੀਡੀਐਂਟਸ ਆਪਸ ਵਿੱਚ ਰਲ ਜਾਣ। ਹੁਣ ਜਿੰਨੀ ਸ਼ੱਕਰ ਸੀ ਓਨੀ ਹੀ ਕੌਲੀ ਦਹੀਂ ਦੀ ਲਵਾਂਗੇ, ਜਿਸ ਨੂੰ ਅੱਧਾ ਚਮਚ ਬੇਕਿੰਗ ਸੋਡਾ ਪਾ ਕੇ ਪੰਜ ਮਿੰਟ ਲਈ ਛੱਡਿਆ ਸੀ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਨਾਲ ਨਾਲ ਤਕਰੀਬਨ ਪੰਜ ਤੋਂ ਛੇ ਵੱਡੇ ਚਮਚ ਦੇਸੀ ਘੀ ਦੇ ਪਾਵਾਂਗੇ। ਪੰਜ ਤੋਂ ਛੇ ਬੂੰਦਾਂ ਵਨੀਲਾ ਐਸੈਂਸ ਦੀਆਂ ਪਾਵਾਂਗੇ, ਬਟ ਇਹ ਆਪਸ਼ਨਲ ਹੈ, ਅਗਰ ਹੈ ਤਾਂ ਪਾ ਸਕਦੇ ਹੋ। ਹੁਣ ਇੱਕ ਛੋਟੀ ਗਲਾਸੀ ਨਾਰਮਲ ਦੁੱਧ ਦੀ ਲੈ ਕੇ ਥੋੜ੍ਹਾ ਥੋੜ੍ਹਾ ਪਾ ਕੇ ਮਿਕਸ ਕਰ ਦੇਵਾਂਗੇ ਤਾਂ ਜੋ ਪ੍ਰੋਪਰ ਕੰਸਿਸਟੈਂਸੀ ਮਿਲ ਸਕੇ।
ਤੇ ਨਾਲ ਹੀ ਤਿੰਨ ਤੋਂ ਚਾਰ ਵੱਡੇ ਚਮਚ ਕੋਕੋ ਪਾਊਡਰ ਦੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਾਈਕ੍ਰੋਵੇਵ ਸੇਫ ਬੋਲ ਦੇ ਵਿੱਚ ਬਟਰ ਪੇਪਰ ਲਗਾ ਕੇ ਘੀ ਦੇ ਨਾਲ ਗਰੀਸ ਕਰਕੇ ਮਿਕਸਚਰ ਨੂੰ ਇਸ ਵਿੱਚ ਟ੍ਰਾਂਸਫਰ ਕਰਾਂਗੇ। ਹੁਣ ਇਸ ਨੂੰ ਕੱਟੇ ਹੋਏ ਬਦਾਮਾਂ ਦੇ ਨਾਲ ਗਾਰਨਿਸ਼ ਕਰਾਂਗੇ। ਮਾਈਕ੍ਰੋਵੇਵ ਦੇ ਵਿੱਚ ਸੱਤ ਤੋਂ ਅੱਠ ਮਿੰਟ ਦੇ ਲਈ ਕੁੱਕ ਕਰਾਂਗੇ।
jaggery cake ਬਣ ਰਿਹਾ ਜੀ ਤੇ ਨਾਲ ਨਾਲ ਇੱਧਰ ਚਾਹ ਵੀ ਰੈਡੀ ਹੋ ਰਹੀ ਹੈ। ਜਦੋਂ ਤੱਕ ਕੇਕ ਬਣ ਰਿਹਾ ਜੀ, ਉਦੋਂ ਤੱਕ ਆਪਾਂ ਚਾਹ ਪੀਂਦੇ ਆ। ਗੁਰਬਾਜ, ਕਾਹਦੀ ਖੁਸ਼ਬੂ ਆਉਂਦੀ ਆ?
ਵੱਡੇ ਦੀ।
ਹੈ?
ਤੇ ਉਹ ਵੱਡਾ।
ਵੱਡਾ ਕੇਕ, ਵੱਡਾ ਨਹੀਂ ਕੇਕ। ਗਿਰ ਨਾ ਜਾਈ ਬਾਈ। ਆ ਜਾ, ਚੱਲ ਉਤਰ ਜਾ, ਆ ਜਾ, ਆ ਜਾ ਹੁਣ। ਕਿਉਂ ਬੈਠਣਾ ਹੈ? ਉਹ ਜਾ, ਉਤਰ ਜਾ। ਹਰੇਕ ਜਗ੍ਹਾ ਤਬਲਾ ਲੱਗ ਜਾਂਦਾ ਵਜਾਣਾ। ਲਓ ਜੀ, ਚੈੱਕ ਕਰਦੇ ਆ। ਲਓ ਜੀ, ਕੇਕ ਬਣ ਕੇ ਹੋ ਗਿਆ ਰੈਡੀ। ਹੁਣ ਇਹਨੂੰ ਦੋ ਕੁ ਮਿੰਟ ਰੈਸਟ ਦਿੰਦੇ ਆ, ਵਿਚਾਰਾ ਥੱਕ ਗਿਆ ਅੰਦਰ ਕੱਦਾ ਬੈਠਾ ਦਾ। ਪੰਜ ਸੱਤ ਮਿੰਟ ਹੋ ਗਏ ਇਹਨੂੰ ਅੰਦਰ ਬੈਠੇ ਨੂੰ, ਤੇ ਦੋ ਕੁ ਮਿੰਟ ਬਾਅਦ ਇਹਨੂੰ ਪਲੇਟ ਤੇ ਕੱਢਦੇ ਆ, ਫਿਰ ਦਿਖਾਉਂਦੇ ਤੁਹਾਨੂੰ ਕੱਟ ਕੇ ਪੀਸ ਇਹਦਾ।
ਲਓ ਜੀ, ਰੈਡੀ ਹੋ ਗਿਆ ਆਪਣਾ ਗੁੜ ਵਾਲਾ cake ਆ, ਗੁੜ ਸ਼ੱਕਰ ਵਾਲਾ। ਆਹ ਦੇਖੋ, ਕਿਆ ਬਾਤ ਹੈ। ਜੇ ਟੁੱਥਪਿਕ ਸਾਫ਼ ਬਾਹਰ ਆ ਜਾਵੇ ਤਾਂ ਸਮਝੋ ਇਹ ਪੱਕਿਆ ਹੋਇਆ ਚੰਗੀ ਤਰ੍ਹਾਂ ਐਨ। ਦੇਖੋ, ਐਨ ਟੁੱਥਪਿਕ ਸਾਫ਼ ਪਿਆ, ਮਤਲਬ ਓਕੇ ਹੋ ਗਿਆ ਜੀ, ਬਣ ਗਿਆ ਇਹ। ਦੇਖੋ ਕਿੰਨਾ ਸੌਫਟ ਬਣਿਆ, ਖਾ ਕੇ ਦਿਖਾਉਂਦੇ ਆ। ਟੇਸਟੀ, ਪਰਫੈਕਟ ਮਿੱਠਾ ਬਿਲਕੁਲ ਜੀ। ਇਹ ਤੁਸੀਂ ਬੱਚਿਆਂ ਨੂੰ ਵੀ ਖਿਲਾ ਸਕਦੇ ਆ। ਮਤਲਬ ਇਹ ਕਿਆ ਇਹਦੇ ਸਾਰੇ ਸਾਰੀ ਚੀਜ਼ਾਂ ਦਾ ਹੈਲਦੀ ਪਈਆਂ ਇਹਦੇ 'ਚ। ਠੀਕ ਹੈ ਜੀ, ਜਦ ਮਰਜ਼ੀ ਕੱਟੋ, ਨਾਲੇ ਸਾਲ 'ਚ ਕਿੰਨੀ ਵਾਰੀ ਬਰਥਡੇ ਮਨਾ ਲਓ ਚਾਹੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਔਰ ਚੈਨਲ ਤੇ ਅਗਰ ਨਵੇਂ ਹੋ ਤੁਸੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ, ਤੁਹਾਨੂੰ ਮਿਲਾਂਗੇ ਆਪਾਂ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।